ਮੁੱਖ ਮੰਤਰੀ ਭਗਵੰਤ ਮਾਨ BJP 'ਚ ਹੋਵੇਗਾ ਸ਼ਾਮਲ। ਕੀ ਪੰਜਾਬ ਦਾ ਅਗਲਾ ਮੰਤਰੀ ਮੁੱਖ ਮੰਤਰੀ ਹੋਵੇਗਾ ਕੁਲਤਾਰ ਸੰਧਵਾ? ਇਹ ਬਿਆਨ, ਇਹ ਚਰਚਾਵਾਂ ਲਗਾਤਾਰ ਹੋ ਰਹੀਆਂ ਨੇ ਤੇ ਉੱਥੇ ਹੀ ਚਾਰ ਜੂਨ ਨੂੰ ਲੋਕ ਸਭਾ ਚੋਣਾਂ ਦਾ ਰਿਜ਼ਲਟ ਆਉਣਾ ਹੈ, ਪਰੰਤੂ ਉਸ ਤੋਂ ਪਹਿਲੇ ਹੀ ਸਿਆਸਤ ਪੂਰਨ ਤੌਰ ਤੇ ਭਖੀ ਹੋਈ ਹੈ। ਵਿਰੋਧੀਆਂ ਦੇ ਵੱਲੋਂ ਸਵਾਲ ਚੱਕੇ ਜਾ ਰਹੇ ਨੇ ਤੇ ਹੁਣ ਇਹ ਲਗਾਤਾਰ ਚਰਚਾਵਾਂ ਜਿਹੜੀਆਂ ਹੋ ਰਹੀਆਂ ਨੇ ਤੇ ਬਿਕਰਮ ਮਜੀਠੀਆ ਨੇ ਬਿਆਨ ਦਿੱਤੇ ਨੇ ਤੇ ਉਹਨਾਂ ਨੇ ਕਿਹਾ ਕਿ ਜੇਕਰ ਭਾਜਪਾ ਜਾਂ ਆਮ ਆਦਮੀ ਪਾਰਟੀ ਦੇ ਵਿੱਚੋਂ ਜਾਂ ਹਾਰ ਹੋ ਜਾਂਦੀ ਹੈ ਤਾਂ ਮੁੱਖ ਮੰਤਰੀ ਭਗਵੰਤ ਮਾਨ ਭਾਜਪਾ ਦੇ ਨਾਲ ਹੱਥ ਮਿਲਾਵੇਗਾ ਤੇ ਵੈਸੇ ਵੀ ਉਹ ਰਾਤ ਨੂੰ ਗੁਪਤ ਮੀਟਿੰਗ ਕਰਦਾ ਹੈ ਤੇ ਅਗਲਾ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਇਹ ਕੁਲਤਾਰ ਸੰਧਵਾ ਹੋਵੇਗਾ। ਤੇ ਜਿਸ ਤੋਂ ਬਾਅਦ ਹੁਣ ਵੱਡੇ ਖੁਲਾਸੇ ਜਿਹੜੇ ਬਿਕਰਮ ਮਜੀਠੀਆ ਦੇ ਵੱਲੋਂ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਵਾਲਿਆਂ ਦਾ ਦਰਦ ਦਿਖਦਾ ਹੈ ਤਾਂ ਸਿੱਖਾਂ ਦਾ ਦਰਦ ਕਿਉਂ ਨਹੀਂ ਦਿਖਦਾ? ਤੇ ਜਿਸ ਤੋਂ ਬਾਅਦ ਸਿੱਖਾਂ ਨੂੰ ਲੈ ਕੇ ਵੀ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ।
ਤੋ ਤੁਸੀਂ ਨਾ ਲੜਾ ਦਿਓ ਕਿਸੇ ਨਾਲ, ਵੈਸੇ ਹਾਲੇ ਤੱਕ ਤਾਂ ਇਲੈਕਸ਼ਨ ਲੜਾਉਣ ਤੇ ਹੀ ਡਿਊਟੀ। ਹਾਂਜੀ, ਅੱਜ ਤਾਂ ਗੁਰਦਾਸਪੁਰ ਚ ਲੜਨ ਆਏ ਆ, ਤੁਹਾਡਾ ਪਿਆਰ ਲੈਣ ਆਏ ਆ, ਲੋਕਾਂ ਦੇ ਮੁੱਦੇ ਲੈ ਕੇ ਆਏ ਆ, ਸੈਂਟਰ ਤੇ ਸੂਬੇ ਦੀ ਸਰਕਾਰ ਨਾਲ ਲੜਨ ਆਏ ਆ।
ਤੁਹਾਡਾ ਕੋਟ ਆ ਦਿਨ ਦਾ ਅਲਾਇੰਸ ਕਾਂਗਰਸ ਨਾਲ, ਰਾਤ ਦਾ BJP ਨਾਲ, ਕੀ ਮਾਇਨੇ ਹੈ?
ਦੇਖੋ, ਇਹ ਅਸਲੀਅਤ ਦੀ ਗੱਲ ਹੈ। ਭਗਵੰਤ ਮਾਨ ਕਾਂਗਰਸ ਨੂੰ ਗਾਲਾਂ ਕੱਢਦਾ, ਹਰਿਆਣੇ ਚ।